ਫਰੀਦਕੋਟ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ। ਅੱਜ ਫਰੀਦਕੋਟ ਕਿਲ੍ਹਾ ਮੁਬਾਰਕ ਦੇ ਗੇਟ ਖੋਲ੍ਹ ਦਿੱਤੇ ਗਏ ਹਨ। ਬਾਬਾ ਫ਼ਰੀਦ ਜੀ ਦੇ ਤਪ ਸਥਾਨ ਦੇ ਦਰਸ਼ਨਾਂ ਲਈ, ਸੰਗਤਾਂ ਲਈ ਕਿਲ੍ਹੇ ਦੇ ਗੇਟ ਖੋਲ੍ਹੇ ਗਏ। ਇਹ ਕਿਲ੍ਹੇ ਦੇ ਅੰਦਰ ਆਪਾਂ ਐਂਟਰ ਕਰ ਚੁੱਕੇ ਹਾਂ। ਇੱਥੇ ਸਾਡੇ ਬਜ਼ੁਰਗ, ਮਾਵਾਂ, ਭੈਣਾਂ, ਬੱਚੇ, ਹੋਰ ਵੀ ਸੰਗਤ ਬੜੀ ਦੂਰੋਂ ਇੱਥੇ ਬਾਬਾ ਫ਼ਰੀਦ ਜੀ ਦੇ ਤਪ ਸਥਾਨ ਦੇ ਦਰਸ਼ਨਾਂ ਲਈ ਆ ਰਹੀਆਂ ਹਨ। ਪੌੜੀਆਂ ਚੜ੍ਹ ਕੇ ਅੱਗੇ ਬਾਬਾ ਫ਼ਰੀਦ ਜੀ ਦਾ ਤਪ ਸਥਾਨ ਲੈ ਕੇ ਚੱਲਦੇ ਹਾਂ ਤੁਹਾਨੂੰ ਤਪ ਸਥਾਨ ਵੱਲ। ਇਹ ਮੇਨ ਦਰਵਾਜ਼ਾ ਹੈ ਜਿਹਦੇ ਐਂਟਰ ਕਰਕੇ ਬਾਬਾ ਫ਼ਰੀਦ ਜੀ ਦੇ ਤਪ ਸਥਾਨ ਦੇ ਦਰਸ਼ਨ ਹੋਣਗੇ। ਸਾਹਮਣੇ ਇੱਕ ਤਖਤੀ ਲੱਗੀ ਹੋਈ ਜਿਸ ਤੇ 8 ਅੱਸੂ 1215 ਈਸਵੀ ਇਹ ਲਿਖਿਆ ਹੋਇਆ ਹੈ। ਇਤਿਹਾਸ ਦੀ ਜਾਣਕਾਰੀ ਦਿੱਤੀ ਗਈ ਹੈ। ਇੱਥੇ ਹੀ ਬਾਬਾ ਫ਼ਰੀਦ ਜੀ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਉੱਪਰ ਉੱਠ ਗਈ ਸੀ। ਬਾਕੀ ਆਸੇ ਪਾਸੇ ਦਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ। ਰੰਗ ਰੋਗਨ ਵਧੀਆ ਕੀਤਾ ਗਿਆ ਹੈ। ਗਮਲੇ, ਫੁੱਲਾਂ ਵਾਲੇ ਗਮਲੇ, ਪੌਦਿਆਂ ਵਾਲੇ ਰੱਖੇ ਗਏ ਹਨ। ਸਾਹਮਣੇ ਇੱਕ ਗੇਟ ਹੈ ਮਹਿਲ ਦਾ। ਬਾਕੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇਹ ਉਹ ਸਥਾਨ ਹੈ ਜਿੱਥੇ ਸਹਿਜ ਪਾਠ ਪ੍ਰਾਰੰਭ ਕੀਤੇ ਗਏ ਹਨ, ਜਿਨ੍ਹਾਂ ਦੇ ਭੋਗ 20 ਨਵੰਬਰ ਨੂੰ ਪੈਣਗੇ ਤੇ ਇੱਥੋਂ ਹੀ ਇਹ ਵਿਸ਼ਾਲ ਨਗਰ ਕੀਰਤਨ ਰਵਾਨਾ ਕੀਤਾ ਜਾਵੇਗਾ। ਇਹ ਜੋ ਇਮਾਰਤਾਂ, ਖਿੜਕੀਆਂ, ਦਰਵਾਜ਼ੇ ਵਿਰਾਸਤੀ ਹਨ ਮਹਿਲ ਦੇ। ਆਸੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ। ਪੁਰਾਣੇ ਸਮਿਆਂ ਵਿੱਚ ਦਰਵਾਜ਼ੇ, ਖਿੜਕੀਆਂ ਇਸੇ ਤਰ੍ਹਾਂ ਦੇ ਹੁੰਦੇ ਸਨ। ਸਾਹਮਣੇ ਦਰਵਾਜ਼ਾ ਜਿਹਦੇ ਅੰਦਰ ਸਹਿਜ ਪਾਠ ਪ੍ਰਾਰੰਭ ਕੀਤੇ ਗਏ ਹਨ। ਆਸੇ ਪਾਸੇ ਦਾ ਦ੍ਰਿਸ਼, ਇਹ ਬਹੁਤ ਹੀ ਨੇਕ ਉਪਰਾਲਾ ਕੀਤਾ ਗਿਆ ਹੈ ਕਿ ਬਾਬਾ ਫ਼ਰੀਦ ਜੀ ਦੇ ਤਪ ਸਥਾਨ ਦੇ ਦਰਸ਼ਨਾਂ ਲਈ ਇਸ ਕਿਲ੍ਹੇ ਦੇ ਗੇਟ ਨੂੰ ਅੱਜ ਖੋਲ੍ਹਿਆ ਗਿਆ। ਬਹੁਤ ਸਾਰੇ ਸੰਗਤਾਂ ਜਿਨ੍ਹਾਂ ਨੇ ਕਦੇ ਵੀ ਇਸ ਕਿਲ੍ਹੇ ਦੇ ਅੰਦਰ ਆ ਕੇ ਨਹੀਂ ਵੇਖਿਆ ਸੀ, ਨਾ ਹੀ ਬਾਬਾ ਫ਼ਰੀਦ ਦੇ ਤਪ ਸਥਾਨ ਦੇ ਦਰਸ਼ਨ ਕੀਤੇ ਸਨ। ਬਾਕੀ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦੱਸਿਓ। ਬਾਕੀ ਆਪਾਂ ਕਿਲ੍ਹੇ ਤੋਂ ਬਾਹਰ ਵੱਲ ਨੂੰ ਚੱਲਦੇ ਹਾਂ। ਬਾਹਰ ਵੱਲ ਦਾ ਦ੍ਰਿਸ਼ ਬਹੁਤ ਸੋਹਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।